ਭਾਈ ਅੰਮ੍ਰਿਤਪਾਲ ਸਿੰਘ ਕਦੋਂ ਸਹੁੰ ਚੁੱਕਣਗੇ? ਚਰਚਾਵਾਂ ਅਜੇ ਇਹ ਨੇ, ਪਰ ਇਹਨਾਂ ਦੇ ਵਿੱਚ ਹੀ ਲੰਘੇ ਕੱਲ੍ਹ ਇੱਕ ਖਬਰ ਆਈ ਸੀ ਕਿ ਪੰਜਾਬ ਸਰਕਾਰ ਨੇ ਲੋਕ ਸਭਾ ਦੇ ਸਪੀਕਰ ਨੂੰ ਇੱਕ ਚਿੱਠੀ ਭੇਜੀ ਹੈ। ਉਹ ਚਿੱਠੀ ਭੇਜਣ ਦਾ ਅਸਲ ਮਕਸਦ ਕੀ ਸੀ ਔਰ ਅਚਾਨਕ ਪੰਜਾਬ ਸਰਕਾਰ ਨੂੰ ਇੰਨੀ ਤਰਥੱਲੀ ਕਿਉਂ ਮਚ ਗਈ? ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਦੇ ਪਿੱਛੇ ਹੁਣ ਅਗਲਾ ਪ੍ਰੋਟੋਕਾਲ ਕੀ ਹੋਵੇਗਾ? ਇਸ ਮਾਮਲੇ ਨੂੰ ਲੈ ਕੇ ਲਗਾਤਾਰ ਚਰਚਾਵਾਂ ਜਿਹੜੀਆਂ ਨੇ ਉਹ ਛਿੜੀਆਂ ਹੋਈਆਂ ਨੇ। ਜੇ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਦੀ, ਤਾਂ ਉਹਨਾਂ ਦੇ ਹੀ ਪੈਰਲਲ ਫਿਲਹਾਲ ਬਾਰਾਮੁੱਲਾ ਤੋਂ ਐਮਪੀ ਬਣੇ ਇੰਜੀਨੀਅਰ ਰਾਸ਼ਿਦ ਮੌਜੂਦ ਨੇ, ਜਿਹੜੇ 5 ਤਰੀਕ ਨੂੰ ਆਪਣੀ ਸਹੁੰ ਚੁੱਕਣ ਜਾ ਰਹੇ ਨੇ ਔਰ ਉਹਨਾਂ ਨੂੰ NIA ਦੇ ਵੱਲੋਂ ਇਹ ਤਸਦੀਕ ਕੀਤਾ ਗਿਆ ਕਿ ਉਹ 5 ਤਰੀਕ ਨੂੰ ਸਹੁੰ ਚੱਕ ਸਕਦੇ ਨੇ। ਪਰ ਹੁਣ ਇੱਥੇ ਆ ਕੇ ਪੰਜਾਬ ਸਰਕਾਰ ਕਹਿੰਦੇ ਪ੍ਰੈਸ਼ਰ ਦੇ ਵਿੱਚ ਆ ਗਈ ਹੈ। ਪੰਜਾਬ ਸਰਕਾਰ ਨੂੰ ਇਸ ਗੱਲ ਦਾ ਪ੍ਰੈਸ਼ਰ ਹੋ ਗਿਆ ਕਿ ਜੇ ਇੰਜੀਨੀਅਰ ਰਾਸ਼ਿਦ 5 ਤਰੀਕ ਨੂੰ ਸਹੁੰ ਚੁੱਕ ਸਕਦੇ ਨੇ, ਜੇ NIA ਨੇ ਉਹਨਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ, ਤਾਂ ਪੰਜਾਬ ਸਰਕਾਰ ਨੂੰ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਨਜ਼ੂਰੀ ਦੇਣੀ ਪਵੇਗੀ। ਸਹੁੰ ਚੁੱਕਣ ਲਈ ਸਮਾਂ ਪੇਸ਼ ਕੀਤਾ ਜਾਵੇਗਾ ਔਰ ਉਸੇ ਵਾਸਤੇ ਕਿਹਾ ਜਾ ਰਿਹਾ ਹੈ ਕਿ ਇਹ ਚਿੱਠੀ ਜਿਹੜੀ ਹੈ ਉਹ ਸਪੀਕਰ ਲੋਕ ਸਭਾ ਨੂੰ ਭੇਜੀ ਗਈ ਸੀ। ਦਰਅਸਲ ਪੰਜਾਬ ਸਰਕਾਰ ਇਸ ਵੇਲੇ ਅੰਡਰ ਪ੍ਰੈਸ਼ਰ ਦੱਸੀ ਜਾ ਰਹੀ ਹੈ। ਹਾਲਾਂਕਿ ਜ਼ਰੂਰ ਇਹ ਗੱਲ ਵਾਰ-ਵਾਰ ਕਹੀ ਜਾਂਦੀ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਤੋਂ ਕੋਈ ਰੋਕ ਨਹੀਂ ਸਕਦਾ, ਕਿਉਂਕਿ ਬਾਏ ਲਾਅ ਭਾਈ ਅੰਮ੍ਰਿਤਪਾਲ ਸਿੰਘ ਜੇ ਕਿਸੇ ਜ਼ਰੂਰੀ ਕਾਰਨ ਵਾਸਤੇ, ਜਿਵੇਂ ਕਿ ਉਹ ਜੇਲ੍ਹ ਦੇ ਵਿੱਚ ਨੇ, ਉਹ ਸਹੁੰ ਚੁੱਕ ਸਮਾਗਮ ਵਾਲੇ ਦਿਨ ਸਹੁੰ ਨਹੀਂ ਚੁੱਕ ਪਾਏ, ਤਾਂ ਸੰਸਦ ਦੇ ਅੰਦਰ ਸਪੀਕਰ ਦੇ ਵੱਲੋਂ ਭਾਵੇਂ ਨਿੱਜੀ ਤੌਰ ਤੇ ਭਾਵੇਂ ਜਨਤਕ ਤੌਰ ਤੇ ਆਉਂਦੇ 60 ਦਿਨਾਂ ਦੇ ਵਿੱਚ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣੀ ਹੋਵੇਗੀ। ਇਹ ਪ੍ਰੋਟੋਕਾਲ ਦਾ ਹਿੱਸਾ ਆ ਔਰ ਉਸੇ ਵਾਸਤੇ ਪੰਜਾਬ ਸਰਕਾਰ ਨੇ ਹੁਣ ਚਿੱਠੀ ਜਿਹੜੀ ਹੈ ਉਹ ਸਪੀਕਰ ਨੂੰ ਭੇਜੀ ਹੈ, ਸਪੀਕਰ ਲੋਕ ਸਭਾ ਨੂੰ ਭੇਜੀ ਹੈ ਔਰ ਉਸ ਚਿੱਠੀ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਕੁਝ ਗੱਲਾਂ ਪੁੱਛੀਆਂ ਗਈਆਂ ਨੇ। ਬਿਲਕੁਲ ਪੁੱਛੀਆਂ ਗਈਆਂ ਨੇ ਗੱਲਾਂ, ਕਿਉਂਕਿ ਇਸ ਚਿੱਠੀ ਦਾ ਅਸਲ ਮਜਮੂਨ ਹੀ ਜਾਣਕਾਰੀ ਹਾਸਲ ਕਰਨਾ ਸੀ ਕਿ ਗਾਈਡਲਾਈਨਸ ਕੀ ਕਹਿੰਦੀਆਂ ਨੇ, ਪ੍ਰੋਟੋਕਾਲ ਕੀ ਕਹਿੰਦੇ ਆ, ਕਿ ਕਿਸ ਆਧਾਰ ਦੇ ਉੱਤੇ ਪੰਜਾਬ ਸਰਕਾਰ ਜਿਹੜੀ ਹੈ ਉਹ ਇਹ ਪ੍ਰੋਸੈਸ ਜਿਹੜੀ ਇਨੀਸ਼ੀਏਟ ਕਰ ਸਕਦੀ ਹੈ, ਕਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਹੁੰ ਵਾਲਾ ਪ੍ਰੋਗਰਾਮ ਜਿਹੜਾ ਉਹ ਇਨੀਸ਼ੀਏਟ ਕੀਤਾ ਜਾ ਸਕਦਾ। ਉਸ ਵਾਸਤੇ ਪੰਜਾਬ ਸਰਕਾਰ ਨੇ ਚਿੱਠੀ ਲਿਖੀ ਹੈ, ਗਾਈਡਲਾਈਨਸ ਦੀ ਪ੍ਰਾਪਤੀ ਵਾਸਤੇ ਚਿੱਠੀ ਲਿਖੀ ਹੈ ਕਿ ਕਿਹੜੀਆਂ ਗਾਈਡਲਾਈਨਸ ਜਿਹੜੀਆਂ ਨੇ ਉਹ ਅਮਲ ਦੇ ਵਿੱਚ ਲਿਆਈਆਂ ਜਾਣਗੀਆਂ, ਕਿਸ ਪ੍ਰੋਸੈਸ ਦੇ ਨਾਲ ਇਹ ਪੂਰੀ ਪ੍ਰਕਿਰਿਆ ਅਮਲ ਦੇ ਵਿੱਚ ਲਿਆਈ ਜਾਵੇਗੀ। ਔਰ ਉਸੇ ਵਾਸਤੇ ਹੁਣ ਇਸ ਤੋਂ ਬਾਅਦ ਸਪੀਕਰ ਲੋਕ ਸਭਾ ਜ਼ਰੂਰ ਪੰਜਾਬ ਸਰਕਾਰ ਨੂੰ ਇਸ ਦਾ ਰਿਵਰਟ ਕਰਨਗੇ ਔਰ ਉਸ ਦੇ ਵਿੱਚ ਗਾਈਡਲਾਈਨਸ ਜਿਹੜੀਆਂ ਨੇ ਉਹ ਦੱਸ ਦਿੱਤੀਆਂ ਜਾਣਗੀਆਂ ਕਿ ਕਿਹੜੀਆਂ ਗਾਈਡਲਾਈਨਸ ਵਰਤੀਆਂ ਜਾਣਗੀਆਂ, ਕਿਸ ਆਧਾਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾਵੇਗੀ। ਭਾਈ ਅੰਮ੍ਰਿਤਪਾਲ ਸਿੰਘ NSA ਉਹਨਾਂ ਦੇ ਉੱਤੇ ਲੱਗੀ ਹੋਈ ਹੈ ਔਰ NSA ਦੇ ਚੱਲਦੇ ਹੋਏ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਬੰਦ ਨੇ। ਪਰ ਹੁਣ ਇੱਥੇ ਆ ਕੇ ਸਵਾਲ ਖੜਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਕਿਹੜੇ ਦਿਨ ਸਹੁੰ ਚੁੱਕਣਗੇ। ਅਜੇ ਤੱਕ ਚਰਚਾਵਾਂ ਚੱਲ ਰਹੀਆਂ 5 ਤਰੀਕ ਦੀਆਂ, ਜਿਵੇਂ ਇੰਜੀਨੀਅਰ ਰਾਸ਼ਿਦ ਦੀਆਂ ਚੱਲਦੀਆਂ ਪਈਆਂ ਨੇ, ਉਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਵੀ ਕਿਹਾ ਜਾ ਰਿਹਾ ਕਿ 5 ਤਰੀਕ ਨੂੰ ਸਹੁੰ ਚੁੱਕੀ ਜਾ ਸਕਦੀ ਹੈ, ਪਰ ਨਿਰਧਾਰਿਤ ਅਜੇ ਤੱਕ ਕੋਈ ਟਿੱਪਣੀ ਸਾਹਮਣੇ ਨਹੀਂ ਆ ਸਕੀ। ਪਹਿਲਾਂ ਵੀ ਇਹ ਗੱਲ ਕੀਤੀ ਗਈ ਸੀ, ਪਹਿਲਾਂ ਵੀ ਰਾਜਦੇਵ ਖਾਲਸਾ ਦੇ ਨਾਲ ਇਹ ਗੱਲ ਕੀਤੀ ਗਈ ਸੀ ਕਿ ਕੀ 5 ਤਰੀਕ ਨੂੰ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣ ਜਾ ਰਹੇ ਨੇ। ਉਹਨਾਂ ਨੇ ਵੀ ਉਦੋਂ ਕਿਹਾ ਸੀ ਕਿ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ, 5 ਤਰੀਕ ਨੂੰ ਇੰਜੀਨੀਅਰ ਰਾਸ਼ਿਦ ਜ਼ਰੂਰ ਸਹੁੰ ਚੱਕ ਰਹੇ ਨੇ, ਪਰ ਭਾਈ ਅੰਮ੍ਰਿਤਪਾਲ ਸਿੰਘ ਕਦੋਂ ਚੱਕ ਰਹੇ ਨੇ, ਅਜੇ ਇਹਦਾ ਕੁਝ ਵੀ ਖੁਲਾਸਾ ਨਹੀਂ ਪਤਾ। ਪਰ ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਲਿਖੀ ਗਈ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇੱਕ ਚਿੱਠੀ ਜਿਹੜੀ ਸਪੀਕਰ ਲੋਕ ਸਭਾ ਨੂੰ ਭੇਜੀ ਗਈ ਹੈ, ਉਸ ਚਿੱਠੀ ਦੇ ਵਿੱਚ ਗਾਈਡਲਾਈਨਸ ਜਿਹੜੀਆਂ ਨੇ ਪੁੱਛੀਆਂ ਗਈਆਂ ਨੇ ਔਰ ਗਾਈਡਲਾਈਨਸ ਜਾਣੇ ਜਾਣ ਤੋਂ ਬਾਅਦ, ਗਾਈਡਲਾਈਨਸ ਦਾ ਪਤਾ ਲੱਗਣ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਇਨੀਸ਼ੀਏਟ ਕੀਤਾ ਜਾਵੇਗਾ ਉਸ ਪ੍ਰੋਸੈਸ ਨੂੰ, ਕਿਉਂਕਿ ਪੰਜਾਬ ਸਰਕਾਰ ਜਾਂ ਕੋਈ ਵੀ ਹੁਣ ਇਹ ਪ੍ਰੋਸੈਸ ਜਿਹੜੀ ਸਹੁੰ ਚੁੱਕਣ ਦੀ ਆ ਉਹਨੂੰ ਰੋਕ ਨਹੀਂ ਸਕਦਾ, ਕਿਉਂਕਿ ਇੱਕ ਲੀਗਲ ਪ੍ਰੋਸੈਸ ਹੈ ਔਰ ਐਮਪੀ ਬਣਨ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦਾ ਇਹ ਰਾਈਟ ਹੈ ਕਿ ਉਹ ਸਹੁੰ ਚੁੱਕਣ ਸੰਸਦ ਵਿੱਚ ਜਾਣ ਔਰ 60 ਦਿਨਾਂ ਦੇ ਅੰਦਰ ਅੰਦਰ ਸੰਸਦ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਦਾ ਪ੍ਰੋਗਰਾਮ ਜਿਹੜਾ ਉਹ ਉਲੀਕੇ ਜਾਣ ਦੀ ਗਾਰੰਟੀ ਜਿਹੜੀ ਆ ਉਹ ਵਕੀਲ ਰਾਜਦੇਵ ਖਾਲਸਾ ਵੱਲੋਂ ਦਿੱਤੀ ਗਈ ਸੀ। ਔਰ ਦੂਜੇ ਪਾਸੇ ਹੁਣ ਇਹ ਚਰਚਾਵਾਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਆਉਂਦੇ ਦਿਨਾਂ ਦੇ ਵਿੱਚ ਜੇਲ੍ਹੋਂ ਬਾਹਰ ਆ ਸਕਦੇ ਨੇ, ਪੈਰੋਲ ਤੇ ਬਾਹਰ ਆਉਂਦੇ ਨੇ ਜਾਂ ਫਿਰ ਸੰਜੇ ਸਿੰਘ ਵਾਂਗ ਉਹਨਾਂ ਨੂੰ under custody, under proper security ਸੰਸਦ ਵਿਖੇ ਲਿਜਾਇਆ ਜਾਂਦਾ, ਇਹ ਤਾਂ ਹੁਣ ਵਕਤ ਦੱਸੇਗਾ। ਪਰ ਫਿਲਹਾਲ ਚਰਚਾਵਾਂ ਤੇਜ਼ ਨੇ, ਭਾਈ ਅੰਮ੍ਰਿਤਪਾਲ ਸਿੰਘ ਕੁਝ ਹੀ ਦਿਨਾਂ ਦੇ ਵਿੱਚ ਸਹੁੰ ਚੁੱਕ ਸਕਦੇ ਨੇ।
Subscribe to One India channel and never miss an update.